ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar channel ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਅਤੇ ਵੀਡੀਓ ਦੇ ਵਿੱਚ ਜੋ ਜਾਣਕਾਰੀ ਦਿੱਤੀ ਆ ਉਹਨੂੰ ਆਪਣੀ ਜ਼ਿੰਦਗੀ ਦੇ ਵਿੱਚ ਵੀ ਅਪਲਾਈ ਜ਼ਰੂਰ ਕਰਿਓ ਜੀ ਅਤੇ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ। ਖਾਸ ਕਰਕੇ ਉਹਨਾਂ ਭੈਣ ਭਰਾਵਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚਾ ਦੇਣਾ ਜੋ ਆਪਣੀ ਹੱਕ ਸੱਚ ਦੀ ਕੀਤੀ ਹੋਈ ਕਿਰਤ ਕਮਾਈ ਦੇ ਵਿੱਚੋਂ ਇਮਾਨਦਾਰੀ ਦੇ ਨਾਲ ਦਸਵੰਧ ਕੱਢਦੇ ਆ ਅਤੇ ਉਹ ਦਸਵੰਧ ਨੂੰ ਲੋੜਵੰਦ ਦੀ ਮਦਦ ਦੇ ਵਿੱਚ ਲਾਉਂਦੇ ਆ ਜਾਂ ਗੁਰੂ ਘਰ ਦੀਆਂ ਚੱਲ ਰਹੀਆਂ ਸੇਵਾਵਾਂ ਦੇ ਵਿੱਚ ਭੇਟ ਕਰਕੇ ਆਉਂਦੇ ਆ। ਉਹਨਾਂ ਤੱਕ ਇਹ ਵੀਡੀਓ ਨੂੰ ਜ਼ਰੂਰ ਪਹੁੰਚਾ ਦੇਣਾ, ਤੁਹਾਡਾ ਬਹੁਤ ਭਲਾ ਹੋਵੇਗਾ। ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਆਪਾਂ ਸਾਰੇ ਜਾਣਦੇ ਹਾਂ ਕਿ ਗੁਰੂ ਸਾਹਿਬ ਜੀ ਨੇ ਹਰੇਕ ਗੁਰਸਿੱਖ ਨੂੰ ਆਪਣੀ ਕੀਤੀ ਹੋਈ ਹੱਕ ਸੱਚ ਦੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢਣ ਨੂੰ ਕਿਹਾ ਅਤੇ ਨਾਲ ਹੀ ਉਹਨਾਂ ਨੇ ਇਹ ਦਸਵੰਧ ਵਰਤਣਾ ਵੀ ਸਿਖਾਇਆ ਹੈ ਕਿ ਇਹ ਦਸਵੰਧ ਨੂੰ ਆਪਾਂ ਕਿੰਜ ਵਰਤਣਾ ਹੈ। ਗੁਰੂ ਸਾਹਿਬ ਜੀ ਕਹਿੰਦੇ, ਜੇ ਤੇਰੇ ਆਸ-ਪਾਸ ਕੋਈ ਲੋੜਵੰਦ, ਕੋਈ ਵੀ ਗਰੀਬ ਹੈ, ਤਾਂ ਤੂੰ ਇਹ ਪੈਸੇ ਦੇ ਨਾਲ ਉਹਦੀ ਮਦਦ ਕਰ ਸਕਦਾ ਹੈ। ਗੁਰੂ ਸਾਹਿਬ ਜੀ ਨੇ ਗਰੀਬ ਦਾ ਮੂੰਹ ਗੁਰੂ ਦੀ ਗੋਲਕ ਕਿਹਾ ਹੈ ਕਿ ਜਦੋਂ ਤੂੰ ਗੁਰੂ ਘਰੇ ਆਉਣ ਲੱਗੇ, ਸਭ ਤੋਂ ਪਹਿਲਾਂ ਆਪਣੇ ਆਸ-ਪਾਸ ਦੇਖੀ, ਜੇ ਉੱਥੇ ਲੋੜ ਹੋਈ ਫਿਰ ਇਹ ਧਨ ਤੂੰ ਉੱਥੇ ਲਾ ਦੇਵੀਂ। ਇਦਾਂ ਹੀ ਕਹਿੰਦੇ ਨਾ, ਦਸਵੇਂ ਪਾਤਸ਼ਾਹ ਜੀ ਦੇ ਸਮੇਂ ਦੇ ਵਿੱਚ ਇੱਕ ਸਿੱਖ ਆਪਣਾ ਸਾਲ ਦਾ ਦਸਵੰਧ ਇਕੱਠਾ ਕਰਕੇ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਭੇਟ ਕਰਨ ਆਇਆ। ਲਿਆ ਕੇ ਦਸਵੰਧ ਗੁਰੂ ਸਾਹਿਬ ਜੀ ਦੇ ਅੱਗੇ ਰੱਖ ਦਿੱਤਾ। ਗੁਰੂ ਸਾਹਿਬ ਜੀ ਨੂੰ ਸਤਿਕਾਰ ਸਹਿਤ ਮੱਥਾ ਟੇਕਿਆ। ਕਹਿੰਦੇ ਗੁਰੂ ਸਾਹਿਬ ਜੀ ਨੇ ਉਹ ਦਸਵੰਧ ਵੱਲ ਨਜ਼ਰ ਫੇਰੀ ਤੇ ਨਾਲ ਹੀ ਪੁੱਛਿਆ, ਸਿੱਖਾ, ਦਸਵੰਧ ਕਾਫੀ ਆ? ਤਾਂ ਉਹਨੇ ਕਿਹਾ ਵੀ ਕਿ ਗੁਰੂ ਸਾਹਿਬ ਜੀ, ਇਹ ਮੇਰਾ ਸਾਲ ਦਾ ਦਸਵੰਧ ਆ, ਮੇਰੇ ਤੋਂ ਆਇਆ ਨਹੀਂ ਗਿਆ, ਇਸ ਕਰਕੇ ਮੈਂ ਇਮਾਨਦਾਰੀ ਦੇ ਨਾਲ ਇਹ ਦਸਵੰਧ ਇਕੱਠਾ ਕਰਦਾ ਰਿਹਾ। ਹੁਣ ਜਦੋਂ ਮੈਨੂੰ ਆਪ ਜੀ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ ਹੈ ਤਾਂ ਫਿਰ ਮੈਂ ਇਹ ਦਸਵੰਧ ਲੈ ਆਇਆ। ਗੁਰੂ ਸਾਹਿਬ ਜੀ ਨੇ ਕਿਹਾ, ਭਲਿਆ, ਤੇਰੇ ਆਸ-ਪਾਸ ਕੋਈ ਵੀ ਲੋੜਵੰਦ, ਕੋਈ ਗਰੀਬ ਨਹੀਂ ਸੀ ਜਿੱਥੇ ਤੂੰ ਇਹ ਦਸਵੰਧ ਲਾ ਸਕਦਾ? ਕਹਿੰਦੇ ਉਹ ਸਿੱਖ ਕਹਿਣ ਲੱਗਾ, ਗੁਰੂ ਸਾਹਿਬ ਜੀ, ਮੇਰੇ ਆਸ-ਪਾਸ ਲੋੜਵੰਦ ਤਾਂ ਬਹੁਤ ਸਨ, ਪਰ ਮੈਂ ਇਹ ਦਸਵੰਧ ਆਪਣੇ ਹੱਥੀਂ ਆਪ ਜੀ ਦੇ ਚਰਨਾਂ ਵਿੱਚ ਭੇਟ ਕਰਕੇ ਆਪ ਜੀ ਦੀ ਖੁਸ਼ੀ ਪ੍ਰਾਪਤ ਕਰਨਾ ਚਾਹੁੰਦਾ ਸੀ। ਤਾਂ ਗੁਰੂ ਸਾਹਿਬ ਜੀ ਨੇ ਕਿਹਾ, ਭਲਿਆ, ਜੇ ਕਿਤੇ ਤੂੰ ਇਹ ਦਸਵੰਧ ਉਸ ਲੋੜਵੰਦ, ਉਸ ਗਰੀਬ ਦੀ ਮਦਦ ਦੇ ਵਿੱਚ ਲਾ ਦਿੰਦਾ ਤਾਂ ਸਾਡੀ ਖੁਸ਼ੀ ਤੈਨੂੰ ਕਦ ਦੀ ਮਿਲ ਜਾਂਦੀ ਅਤੇ ਬੇਅੰਤ ਖੁਸ਼ੀ ਮਿਲਦੀ, ਤੈਨੂੰ ਇੰਨੀ ਦੇਰ ਤੱਕ ਇੰਤਜ਼ਾਰ ਨਹੀਂ ਸੀ ਕਰਨਾ ਪੈਣਾ। ਸੋ ਸੰਗਤ ਜੀ, ਗੁਰੂ ਸਾਹਿਬ ਜੀ ਨੇ ਸਾਨੂੰ ਹੱਕ ਸੱਚ ਦੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢਣ ਦਾ ਵੀ ਹੁਕਮ ਕੀਤਾ ਹੈ ਅਤੇ ਨਾਲ ਹੀ ਨਾਲ ਇਹ ਕੱਢਿਆ ਹੋਇਆ ਦਸਵੰਧ ਵਰਤਣ ਦੀ ਵੀ ਜਾਂਚ ਸਿਖਾਈ ਆ ਕਿ ਜੇਕਰ ਤੁਹਾਡੇ ਆਸ-ਪਾਸ ਕੋਈ ਵੀ ਲੋੜਵੰਦ ਗਰੀਬ ਹੈ, ਜਿਹਨੂੰ ਇਸ ਧਨ ਦੀ ਲੋੜ ਆ ਜਾਂ ਇਸ ਧਨ ਦੇ ਨਾਲ ਕੋਈ ਚੀਜ਼ ਖਰੀਦ ਕੇ ਆਪਾਂ ਉਹਦੀ ਮਦਦ ਕਰ ਸਕਦੇ ਆ, ਤਾਂ ਪਹਿਲਾਂ ਉਹਦੀ ਮਦਦ ਕਰੋ, ਫਿਰ ਗੁਰੂ ਘਰੇ ਆਓ। ਇਸ ਕਰਕੇ ਗੁਰੂ ਸਾਹਿਬ ਜੀ ਦੀਆਂ ਦਿੱਤੀਆਂ ਹੋਈਆਂ ਸਿੱਖਿਆਵਾਂ ਦੇ ਅਨੁਸਾਰ ਚੱਲਣਾ ਹੈ। ਤੇ ਸਭ ਤੋਂ ਵੱਧ ਖੁਸ਼ੀ ਗੁਰੂ ਸਾਹਿਬ ਜੀ ਦੀ ਉਦੋਂ ਹੀ ਮਿਲਦੀ ਹੈ ਜਦੋਂ ਆਪਾਂ ਕਿਸੇ ਲੋੜਵੰਦ ਦੀ ਲੋੜ ਦੇ ਮੁਤਾਬਕ ਉਹਦੀ ਮਦਦ ਕਰਦੇ ਹਾਂ। ਇੱਕ ਮਦਦ ਹੁੰਦੀ ਆ ਆਪਣੀ ਮਨਮਰਜ਼ੀ ਦੇ ਨਾਲ, ਕਿ ਅਸੀਂ ਆਪਣੀ ਮਨਮਰਜ਼ੀ ਦੇ ਨਾਲ ਕੋਈ ਚੀਜ਼ ਖਰੀਦੀ, ਕਿਸੇ ਲੋੜਵੰਦ ਨੂੰ ਦੇ ਆਂਦੀ। ਪਰ ਜਦੋਂ ਆਪਾਂ ਉਸ ਲੋੜਵੰਦ ਦੀ ਲੋੜ ਦੇ ਮੁਤਾਬਕ ਉਹਦੀ ਮਦਦ ਕੀਤੀ, ਜਿਵੇਂ ਜੇਕਰ ਕਿਸੇ ਨੂੰ ਭੋਜਨ ਪ੍ਰਸ਼ਾਦੇ ਦੀ ਲੋੜ ਆ, ਕਿਸੇ ਨੂੰ ਲੀੜੇ ਕੱਪੜੇ ਦੀ ਲੋੜ ਹੋ ਸਕਦੀ ਆ, ਕਿਸੇ ਨੂੰ ਦਵਾਈਆਂ ਦੀ ਲੋੜ ਹੋ ਸਕਦੀ ਆ, ਕਿਉਂਕਿ ਆਪਾਂ ਬਹੁਤ ਸਾਰੇ ਐਸੇ ਮਰੀਜ਼ ਵੀ ਦੇਖਦੇ ਆ ਨਾ ਜੋ ਪੈਸੇ ਦੀ ਕਮੀ ਕਰਕੇ ਆਪਣਾ ਸਹੀ ਸਮੇਂ ਤੇ ਇਲਾਜ ਹੀ ਨਹੀਂ ਕਰਵਾ ਪਾਉਂਦੇ, ਤਾਂ ਉਹਨਾਂ ਦੇ ਲਈ ਤਾਂ ਫਿਰ ਸਭ ਤੋਂ ਵੱਧ ਲੋੜ ਉਹਨਾਂ ਦੇ ਇਲਾਜ ਦੀ ਆ। ਤਾਂ ਜੇ ਉਹਨਾਂ ਦਾ ਇਲਾਜ ਕਰਵਾ ਦਿੱਤਾ ਜਾਂ ਕਿਸੇ ਗਰੀਬ ਬੱਚੇ ਦੀ ਪੜ੍ਹਾਈ ਦਾ ਖਰਚਾ ਚੁੱਕ ਲਿਆ, ਤਾਂ ਇਹ ਕਿੰਨਾ ਵੱਡਾ ਪੁੰਨ ਦਾ ਕੰਮ ਬਣੇਗਾ ਜਦੋਂ ਆਪਾਂ ਸਹੀ ਥਾਂ ਤੇ ਆਪਣਾ ਦਸਵੰਧ ਵਰਤਾਂਗੇ। ਸੋ ਜਦੋਂ ਵੀ ਆਪਣੇ ਦਸਵੰਧ ਨੂੰ ਲੇਖੇ ਲਾਉਣਾ ਹੈ ਤਾਂ ਇਹਨਾਂ ਗੱਲਾਂ ਦਾ ਵੀ ਧਿਆਨ ਜ਼ਰੂਰ ਰੱਖਣਾ ਹੈ ਵੀ ਜਿੱਥੇ ਅਸੀਂ ਮਦਦ ਕਰ ਰਹੇ ਹਾਂ ਨਾ, ਉੱਥੇ ਪਹਿਲਾਂ ਇਹ ਪਤਾ ਕਰੀਏ ਕਿ ਸੱਚਮੁੱਚ ਇੱਥੇ ਇਸ ਮਦਦ ਦੀ ਲੋੜ ਹੈ, ਪੁੱਛ ਕੇ ਮਦਦ ਕਰੀਏ। ਕਈ ਵਾਰ ਜੇ ਚਾਰ ਜੀ ਮਦਦ ਕਰਨ ਤੁਰੇ ਨੇ ਤਾਂ ਫਿਰ ਉਹ ਰੀਸੋ ਰੀਸ ਇੱਕੋ ਹੀ ਚੀਜ਼ ਲੈ ਜਾਣਗੇ, ਪਰ ਜੇ ਵੰਡ ਕੇ ਸੇਵਾ ਕੀਤੀ ਜਾਵੇ ਤਾਂ ਉਹਨਾਂ ਦਾ ਆਪਾਂ ਜ਼ਿਆਦਾ ਭਲਾ ਕਰ ਸਕਦੇ ਹਾਂ। ਵੀ ਹੁਣ ਮੰਨ ਲਓ ਕਿ ਠੰਡ ਦਾ ਮੌਸਮ ਆ, ਪੋਹ ਦਾ ਮਹੀਨਾ ਸ਼ੁਰੂ ਹੋਣ ਜਾ ਰਿਹਾ ਹੈ ਅਤੇ ਪੋਹ ਦੇ ਮਹੀਨੇ ਦੇ ਵਿੱਚ ਅੰਤਾਂ ਦੀ ਠੰਡ ਪੈਂਦੀ ਆ, ਸੀਤ ਲਹਿਰ ਚੱਲਦੀ ਆ ਅਤੇ ਆਪਾਂ ਅਕਸਰ ਖਬਰਾਂ ਦੇ ਵਿੱਚ ਪੜ੍ਹਦੇ ਸੁਣਦੇ ਰਹਿੰਦੇ ਹਾਂ ਕਿ ਕਿੰਨੇ ਫੁੱਟਪਾਥਾਂ ਦੇ ਉੱਤੇ ਪਏ ਹੋਏ ਲੋਕ ਇਹ ਠੰਡ ਦੀ ਚਪੇਟ ਦੇ ਵਿੱਚ ਆ ਗਏ, ਠੰਡ ਕਾਰਨ ਕਿੰਨੀਆਂ ਮੌਤਾਂ ਹੋ ਜਾਂਦੀਆਂ ਨੇ। ਸੋ ਇਹ ਠੰਡ ਦੇ ਮੌਸਮ ਦੇ ਵਿੱਚ ਜਿੱਥੇ ਆਪਾਂ ਭੋਜਨ ਪ੍ਰਸ਼ਾਦੇ ਦੇ ਨਾਲ ਕਿਸੇ ਦੀ ਮਦਦ ਕਰ ਰਹੇ ਹਾਂ, ਉੱਥੇ ਗਰਮ ਕੱਪੜਿਆਂ ਦੇ ਨਾਲ, ਬੂਟ ਜਰਾਬਾਂ ਦੇ ਨਾਲ ਵੀ ਸੇਵਾ ਕਰ ਸਕਦੇ ਹਾਂ। ਉਹਨਾਂ ਲੋੜਵੰਦਾਂ ਨੂੰ ਗਰਮ ਕੱਪੜੇ ਲੈ ਕੇ ਦਈਏ, ਪੈਰਾਂ ਦੇ ਵਿੱਚ ਪਾਉਣ ਨੂੰ ਬੂਟ ਜਰਾਬਾਂ ਲੈ ਕੇ ਦਈਏ, ਇਹ ਵੀ ਭਲੇ ਦਾ ਕੰਮ ਆ। ਤਾਂ ਜੋ ਵੀ ਭੈਣ ਭਰਾ ਨਵੇਂ ਕੱਪੜੇ ਲੈ ਕੇ ਦੇ ਸਕਦਾ ਹੈ, ਉਹ ਨਵੇਂ ਕੱਪੜੇ ਲੈ ਕੇ ਦੇਵੇ। ਅਤੇ ਕਈਆਂ ਦੇ ਘਰਾਂ ਦੇ ਵਿੱਚ ਬਹੁਤ ਸਾਰੇ ਐਸੇ ਕੱਪੜੇ ਪਏ ਹੁੰਦੇ ਆ ਜੋ ਉਹਨਾਂ ਦੀ ਵਰਤੋਂ ਦੇ ਵਿੱਚ ਨਹੀਂ, ਜੋ ਬਦਲਦੇ ਫੈਸ਼ਨ ਦੇ ਨਾਲ ਨਿੱਤ ਨਵੇਂ ਕੱਪੜੇ ਲੈ ਆਉਂਦੇ ਆ ਤੇ ਉਹ ਪਹਿਲਾਂ ਵਾਲੇ ਕੱਪੜਿਆਂ ਨੂੰ ਇੱਕ ਖੂੰਜੇ ਦੇ ਵਿੱਚ ਲਾ ਕੇ ਰੱਖ ਦਿੰਦੇ ਨੇ। ਉਹ ਕੱਪੜੇ ਉਹਨਾਂ ਦੇ ਲਈ ਪੁਰਾਣਾ ਫੈਸ਼ਨ ਹੋ ਸਕਦੇ ਆ, ਪੁਰਾਣੇ ਹੋ ਸਕਦੇ ਆ, ਬੇਕਾਰ ਹੋ ਸਕਦੇ ਆ, ਪਰ ਇੱਕ ਗਰੀਬ ਦੇ ਲਈ ਉਹ ਕੱਪੜੇ ਠੰਡ ਦੇ ਵਿੱਚ ਉਹਦੀ ਜ਼ਿੰਦਗੀ ਬਣ ਸਕਦੇ ਨੇ। ਸੋ ਉਹਨਾਂ ਨੂੰ ਖੂੰਜੇ ਲਾਉਣ ਦੇ ਨਾਲੋਂ ਚੰਗਾ ਜੇ ਆਪਾਂ ਕਿਸੇ ਲੋੜਵੰਦ ਦੀ ਮਦਦ ਕਰ ਦਈਏ। ਪਰ ਪੁਰਾਣਾ ਕੱਪੜਾ ਕਿਸੇ ਨੂੰ ਵੀ ਦੇਣ ਤੋਂ ਪਹਿਲਾਂ ਇਹ ਜ਼ਰੂਰ ਦੇਖ ਲਿਓ ਕਿ ਸਾਨੂੰ ਕੋਈ ਚਮੜੀ ਦਾ ਰੋਗ ਨਾ ਹੋਵੇ, ਕਿਉਂਕਿ ਚਮੜੀ ਦੇ ਰੋਗ ਵਾਲੇ ਇਨਸਾਨ ਦੀ ਕੋਈ ਵੀ ਚੀਜ਼ ਆਪਾਂ ਵਰਤਾਂਗੇ ਨਾ, ਉਹ ਰੋਗ ਦੂਜੇ ਇਨਸਾਨ ਨੂੰ ਵੀ ਲੱਗਣ ਦੇ ਚਾਂਸ ਹੁੰਦੇ ਨੇ। ਇਸ ਕਰਕੇ ਚਮੜੀ ਦੇ ਰੋਗ ਵਾਲਾ ਬੰਦਾ ਆਪਣੇ ਕੱਪੜੇ ਜਾਂ ਕੋਈ ਵੀ ਚੀਜ਼ ਕਿਸੇ ਨੂੰ ਵਰਤਣ ਨਾ ਦੇਵੇ। ਵੈਸੇ ਵੀ ਜੇਕਰ ਆਪਾਂ ਠੀਕ ਠਾਕ ਵੀ ਆ ਨਾ, ਤਾਂ ਵੀ ਜੇ ਕਿਸੇ ਨੂੰ ਆਪਣਾ ਪੁਰਾਣਾ ਕੱਪੜਾ ਦੇਣਾ ਹੈ, ਭਾਵੇਂ ਆਪਾਂ ਘਰ 'ਚ ਕਿਸੇ ਨੂੰ ਦੇਣਾ ਹੈ ਜਾਂ ਬਾਹਰ ਕਿਸੇ ਲੋੜਵੰਦ ਨੂੰ ਦੇ ਰਹੇ ਹਾਂ, ਤਾਂ ਉਹ ਕੱਪੜੇ ਨੂੰ ਪਹਿਲਾਂ ਚੰਗੀ ਤਰ੍ਹਾਂ ਧੋ ਕੇ ਫਿਰ ਧੁੱਪ ਦੇ ਵਿੱਚ ਸੁਕਾ ਕੇ ਉਹਨੂੰ ਪ੍ਰੈਸ ਕਰਕੇ ਫਿਰ ਦੇਣਾ ਚਾਹੀਦਾ ਹੈ, ਕਿਉਂਕਿ ਇਹ ਨਾ ਹੋਵੇ ਕਿ ਆਪਾਂ ਕਿਸੇ ਦੀ ਮਦਦ ਕਰਨ ਦੀ ਬਜਾਏ ਉਹਦਾ ਨੁਕਸਾਨ ਕਰ ਬੈਠੀਏ। ਸੋ ਇਹਨਾਂ ਗੱਲਾਂ ਦਾ ਵੀ ਧਿਆਨ ਰੱਖਣਾ। ਜੇ ਵਾਹਿਗੁਰੂ ਜੀ ਨੇ ਕਿਰਪਾ ਕੀਤੀ ਹੈ, ਤੁਸੀਂ ਕਿਸੇ ਨੂੰ ਨਵੇਂ ਕੱਪੜੇ ਲੈ ਕੇ ਦੇ ਸਕਦੇ ਹੋ ਤਾਂ ਨਵੇਂ ਲੈ ਕੇ ਦਿਓ। ਜੇ ਘਰ ਦੇ ਵਿੱਚ ਪੁਰਾਣੇ ਵਧੀਆ ਹਾਲਤ ਦੇ ਵਿੱਚ ਆ ਤਾਂ ਫਿਰ ਉਹ ਪੁਰਾਣੇ ਕੱਪੜਿਆਂ ਦੇ ਨਾਲ ਵੀ ਆਪਾਂ ਮਦਦ ਕਰ ਸਕਦੇ ਹਾਂ, ਪਰ ਜਿਵੇਂ ਆਪਾਂ ਪਹਿਲਾਂ ਕਿਹਾ ਵੀ ਥੋੜ੍ਹਾ ਦੇਖ ਕੇ। ਜਦੋਂ ਵੀ ਘਰੋਂ ਬਾਹਰ ਜਾਣਾ ਹੈ, ਜੇ ਵਾਹਿਗੁਰੂ ਜੀ ਨੇ ਤੁਹਾਡੇ ਤੇ ਕਿਰਪਾ ਕੀਤੀ ਆ, ਤੁਹਾਨੂੰ ਗੱਡੀ ਦਿੱਤੀ ਹੈ, ਤੁਸੀਂ ਗੱਡੀ ਤੇ ਠੰਡ ਦੇ ਵਿੱਚ ਜਾ ਰਹੇ ਹੋ, ਆਪਣੇ ਨਾਲ ਕੁਝ ਗਰਮ ਕੱਪੜੇ ਰੱਖ ਲੈਣੇ ਚਾਹੀਦੇ ਆ, ਜਿਵੇਂ ਕੋਈ ਕੰਬਲ ਹੋ ਗਿਆ, ਕੋਟੀ, ਸਵੈਟਰ ਜਾਂ ਕੋਈ ਜੁੱਤੇ ਚੱਪਲ, ਜੇ ਤੁਸੀਂ ਮਦਦ ਕਰ ਸਕਦੇ ਹੋ ਤਾਂ। ਕਈ ਵਾਰ ਨਾ ਰਸਤੇ ਦੇ ਵਿੱਚ ਹੀ ਸਾਡੀ ਨਜ਼ਰ ਕਿਸੇ ਐਸੇ ਲੋੜਵੰਦ ਤੇ ਪੈ ਜਾਂਦੀ ਹੈ, ਉੱਥੇ ਵੀ ਆਪਾਂ ਉਹਦੀ ਮਦਦ ਕਰ ਸਕਦੇ ਹਾਂ। ਸਿਆਣੇ ਕਹਿੰਦੇ ਜਦੋਂ ਆਪਾਂ ਕਿਸੇ ਦੀ ਸਹੀ ਲੋੜ ਦੇ ਮੁਤਾਬਕ ਉਹਦੀ ਮਦਦ ਕਰਦੇ ਹਾਂ, ਫਿਰ ਉਸ ਇਨਸਾਨ ਦੇ ਧੁਰ ਅੰਦਰੋਂ ਸਾਡੇ ਲਈ ਦੁਆਵਾਂ ਅਸੀਸਾਂ ਨਿਕਲਦੀਆਂ ਨੇ ਅਤੇ ਧੁਰ ਅੰਦਰੋਂ ਨਿਕਲੀਆਂ ਹੋਈਆਂ ਦੁਆਵਾਂ ਅਸੀਸਾਂ ਧੁਰ ਦਰਗਾਹ ਤੱਕ ਪਹੁੰਚਦੀਆਂ ਨੇ। ਅਤੇ ਜੇ ਕਿਤੇ ਉਹ ਦੁਆਵਾਂ ਅਸੀਸਾਂ ਸਾਡੇ ਲਈ ਹੋਈਆਂ ਤਾਂ ਸਾਡੇ ਪਤਾ ਨਹੀਂ ਕਿੰਨੇ ਮਾੜੇ ਕਰਮ ਕਟਾ ਸਕਦੀਆਂ ਨੇ। ਇਸੇ ਕਰਕੇ ਤਾਂ ਸਿਆਣੇ ਕਹਿੰਦੇ ਵੀ ਇਹ ਦੁਆਵਾਂ ਅਸੀਸਾਂ ਕਮਾਉਣ ਦਾ ਮੌਕਾ ਹੱਥੋਂ ਜਾਣ ਨਹੀਂ ਦੇਣਾ ਚਾਹੀਦਾ। ਨੇਕ ਕੰਮ ਕਰਦੇ ਰਹੋ, ਦੁਆਵਾਂ ਅਸੀਸਾਂ ਇਕੱਠੀਆਂ ਕਰਦੇ ਰਹੋ, ਕਿਉਂਕਿ ਇਹਨਾਂ ਦਾ ਮੁੱਲ ਉਦੋਂ ਪਤਾ ਲੱਗਦਾ ਏ ਜਦੋਂ ਸਾਡੇ ਤੇ ਕੋਈ ਭੀੜ ਪਈ ਹੁੰਦੀ ਆ, ਸਾਡੇ ਉੱਤੇ ਕੋਈ ਔਖੀ ਘੜੀ ਹੋਵੇ, ਫਿਰ ਇਹ ਕਮਾਈਆਂ ਹੋਈਆਂ ਦੁਆਵਾਂ ਅਸੀਸਾਂ ਕੰਮ ਆਉਂਦੀਆਂ ਨੇ। ਦੁਆਵਾਂ ਅਸੀਸਾਂ ਦੇ ਵਿੱਚ ਇੰਨੀ ਤਾਕਤ ਆ ਕਿ ਜਿਸ ਕੰਮ ਨੂੰ ਸਭ ਪਾਸਿਓਂ ਨਾ ਹੋ ਜਾਵੇ, ਭਾਵ ਕਿ ਅਸੰਭਵ ਕੰਮ ਨੂੰ ਵੀ ਸੰਭਵ ਕਰ ਦਿੰਦੀਆਂ ਨੇ। ਸਾਡੇ ਲੇਖ, ਸਾਡੀ ਤਕਦੀਰ ਬਦਲਣ ਦੀ ਤਾਕਤ ਰੱਖਦੀਆਂ ਨੇ। ਸੋ ਜਿੱਥੇ ਵੀ ਮੌਕਾ ਮਿਲੇ ਇਹ ਦੁਆਵਾਂ ਅਸੀਸਾਂ ਖੱਟਣੀਆਂ ਨੇ। ਭੁੱਲ ਕੇ ਵੀ ਕਦੇ ਕਿਸੇ ਦਾ ਦਿਲ ਨਹੀਂ ਦੁਖਾਉਣਾ, ਕਿਸੇ ਦਾ ਕਿਸੇ ਪ੍ਰਕਾਰ ਦੇ ਨਾਲ ਮਾੜਾ ਨਹੀਂ ਕਰਨਾ। ਭੁੱਲ ਕੇ ਵੀ ਕਿਸੇ ਦੇ ਮਨ ਨੂੰ ਦੁਖਾ ਕੇ ਉਹਦੇ ਤੋਂ ਬਦ ਅਸੀਸ ਨਹੀਂ ਲੈਣੀ। ਜਿਵੇਂ ਦੁਆਵਾਂ ਅਸੀਸਾਂ ਦੇ ਵਿੱਚ ਬਹੁਤ ਤਾਕਤ ਹੁੰਦੀ ਹੈ ਨਾ, ਉਵੇਂ ਹੀ ਦੁਖੀ ਮਨ ਦੇ ਵਿੱਚੋਂ ਨਿਕਲੀ ਹੋਈ ਬਦ ਅਸੀਸ ਸਾਨੂੰ ਬਰਬਾਦ ਕਰ ਸਕਦੀ ਆ। ਸੋ